ਕੀ ਨੇਗੀਆਂ ਮੰਗਾਂ? ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜ੍ਹੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ ਦੋ ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ, ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ, ਮੈਂ ਗੱਲ ਕਹਿਣਾ ਚਾਹਣਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, ਹਜ਼ਾਰ ਤੋਂ ਪੰਜ ਸੌ ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ ਪੰਜ ਸੌ ਤੋਂ ਹਜ਼ਾਰ ਬੰਦਾ ਆ ਗਿਆ, ਮੈਂ ਤਿੰਨ ਚਾਰ ਸੌ ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਸੱਤ ਅੱਠ ਅਸੀਂ ਕੁੜੀਆਂ, ਨੌ ਦਸ ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਇਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ ਇੱਕ ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਕੀ ਨੇਗੀਆਂ ਮੰਗਾਂ? ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜ੍ਹੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ ਦੋ ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ, ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ, ਮੈਂ ਗੱਲ ਕਹਿਣਾ ਚਾਹਣਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, ਹਜ਼ਾਰ ਤੋਂ ਪੰਜ ਸੌ ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ ਪੰਜ ਸੌ ਤੋਂ ਹਜ਼ਾਰ ਬੰਦਾ ਆ ਗਿਆ, ਮੈਂ ਤਿੰਨ ਚਾਰ ਸੌ ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਸੱਤ ਅੱਠ ਅਸੀਂ ਕੁੜੀਆਂ, ਨੌ ਦਸ ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਇਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ ਇੱਕ ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਕੀ ਨੇਗੀਆਂ ਮੰਗਾਂ? ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜ੍ਹੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ ਦੋ ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ।
ਇਹ ਜਿਹੜੀਆਂ ਮੰਗਾਂ ਨੇ, ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ? ਮੈਂ ਗੱਲ ਕਹਿਣਾ ਚਾਹਣਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, ਹਜ਼ਾਰ ਤੋਂ ਪੰਜ ਸੌ ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ ਪੰਜ ਸੌ ਤੋਂ ਹਜ਼ਾਰ ਬੰਦਾ ਆ ਗਿਆ, ਮੈਂ ਤਿੰਨ ਚਾਰ ਸੌ ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਸੱਤ ਅੱਠ ਅਸੀਂ ਕੁੜੀਆਂ, ਨੌ ਦਸ ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਇਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ ਇੱਕ ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ।